ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਕੋਈ ਮਦਦ ਦੇ ਹੱਥ ਅੱਗੇ ਵਧਾਉਂਦਾ ਹੋਇਆ ਨਜ਼ਰ ਆ ਰਿਹਾ। ਜੇਕਰ ਪੰਜਾਬੀ ਕਲਾਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਕਲਾਕਾਰਾਂ ਦੇ ਵੱਲੋਂ ਇਸ ਵਾਰ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਤੇ ਹੜ੍ਹ ਪੀੜਤਾਂ ਦੇ ਲਈ ਮਸੀਹਾ ਬਣੇ ਨੇ, ਸਹਾਰਾ ਬਣੇ ਨੇ। ਉਹਨਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਨਿਕਲਣ ਦੇ ਲਈ ਉਹ ਹਰ ਸੰਭਵ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬੀ ਕਲਾਕਾਰ ਮਨਕੀਰਤ ਔਲਖ ਦੇ ਵੱਲੋਂ ਸਭ ਦਾ ਦਿਲ ਜਿੱਤ ਲਿਆ ਕਿ ਜਿੱਥੇ ਵੀ ਜਾਂਦੇ ਨੇ ਲੱਖਾਂ ਰੁਪਏ ਵੰਡ ਦਿੰਦੇ ਨੇ, ਬੇਸਹਾਰਾ ਦੇਖਦੇ ਨੇ, ਕਿਸੇ ਦਾ ਘਰ ਡਿੱਗਿਆ ਦੇਖਦੇ ਨੇ, ਉਸ ਨੂੰ ਘਰ ਬਣਾਉਣ ਦੇ ਲਈ ਲੱਖਾਂ ਰੁਪਏ ਦੇ ਦਿੰਦੇ ਨੇ। ਤਾਂ ਜਿੱਥੇ ਪੈਸੇ ਵੀ ਦੇ ਰਹੇ ਨੇ, ਉੱਥੇ ਦਰਦ ਵੀ ਉਹਨਾਂ ਦੇ ਮਨ ਦੇ ਵਿੱਚ ਆ। ਤਾਂ ਇੱਕ ਵੀਡੀਓ ਕਾਫੀ ਚਰਚਾ ਦੇ ਵਿੱਚ ਆ ਰਹੀ ਹੈ, ਜਿੱਥੇ ਕਿ ਇੱਕ ਅਜਿਹਾ ਬੱਚਾ ਸੀ ਜੋ ਕਿ ਜਿਸ ਨੂੰ ਆਪਣੇ ਆਪ ਦਾ ਨਹੀਂ ਸੀ ਪਤਾ, ਉਸ ਦੇ ਪਰਿਵਾਰ ਦੇ ਨਾਲ ਮਿਲਿਆ, ਉਸ ਬੱਚੇ ਨੂੰ ਮਿਲਿਆ ਤਾਂ ਮਨਕੀਰਤ ਔਲਖ ਭਾਵੁਕ ਹੋ ਗਏ। ਆਖਰ ਭਾਵੁਕ ਹੋਣ ਤੋਂ ਬਾਅਦ ਜਦੋਂ ਪੱਤਰਕਾਰਾਂ ਨੇ ਕਿਹਾ ਕਿ ਭਾਵੁਕ ਹੋ ਗਏ, ਤਾਂ ਮਨਕੀਰਤ ਔਲਖ ਦੇ ਵੱਲੋਂ ਕੁਝ ਅਜਿਹੀਆਂ ਗੱਲਾਂ ਆਖ ਦਿੱਤੀਆਂ ਜਿਸ ਨੂੰ ਸੁਣ ਕੇ ਤੁਹਾਡੀਆਂ ਵੀ ਅੱਖਾਂ ਨਮ ਹੋ ਜਾਣਗੀਆਂ ਤੇ ਸੋਚਣ ਨੂੰ ਤੁਸੀਂ ਵੀ ਮਜਬੂਰ ਹੋ ਜਾਓਗੇ ਕਿ ਵਾਕਈ ਹੀ ਸੱਚਾਈ ਤੋਂ ਕਾਫੀ ਦੂਰ ਹੋ। ਤਾਂ ਕੀ ਕੁਝ ਕਹਿ ਰਹੇ ਨੇ ਮਨਕੀਰਤ ਔਲਖ, ਉਹ ਵੀਡੀਓ ਦਿਖਾਉਂਦੇ ਹਾਂ ਤੁਹਾਨੂੰ, ਗੱਲਬਾਤ ਕੀ ਹੋਈ ਆ ਪੂਰੀ ਵੀਡੀਓ ਸੁਣਾਉਂਦੇ ਹਾਂ।
ਬੇਟਾ।
ਬੋਲਦਾ।
ਇਹ ਵੀ ਹੜ੍ਹਾਂ ਦੇ ਪਾਣੀ 'ਚ ਰੁੜਨ ਲੱਗੇ ਸੀ, ਇਹਨਾਂ ਦੇ ਪਰਿਵਾਰ ਨੇ ਦੱਸਿਆ, ਬੜੀ ਮੁਸ਼ਕਲ ਨਾਲ ਬਚਾਇਆ।
ਜਾਂਦਾ ਸੰਗਲਾਂ ਨਾਲ ਬੰਨ ਕੇ ਰੱਖੀਦਾ।
ਆ ਆ ਫੜੋ, ਆ ਹੋਰ ਦਿਓ ਵੀਰੇ।
ਇੰਦਰਜੀਤ।
ਸੋਨਿਹਾ।
ਆਜ਼ਾਦੀ ਅਕਾਲ।
ਆ ਆ ਦੇਖ, ਸੈਂਸ ਹੈਗੀ ਆ ਚੀਜ਼ ਦੀ ਹਨਾ। ਸਤਿ ਸ੍ਰੀ ਅਕਾਲ।
ਸੱਚ ਦੀਆਂ, ਸੱਚ ਦੀਆਂ।
ਅੱਛਾ, ਬਾਈ ਜੀ ਮਦਦ ਕਰਕੇ ਗਏ ਆ, ਕੀ ਕਰੇਗਾ ਪੈਸਿਆਂ ਦਾ?
ਧੰਨਵਾਦ ਕਰ ਦੋ ਵੀਰੇ, ਧੰਨਵਾਦ ਕਰ ਦੋ ਪੁੱਤ।
ਆਪਾਂ ਧੰਨ ਗੁਰੂ ਨਾਨਕ।
ਵਾਹ ਜੀ ਵਾਹ ਜੀ ਵਾਹ, ਧੰਨ ਗੁਰੂ ਨਾਨਕ। ਹੋਰ ਕੀ ਚਾਹੀਦਾ?
ਆਜੋ।
ਧੰਨਵਾਦ।
ਰੱਬ ਵਸਦਾ।
ਬਹੁਤ ਬਹੁਤ।
ਪਾਤੀ ਦਾ ਪੀ।
ਆ ਮੈਨੂੰ ਦੇ, ਆ ਮੈਨੂੰ ਦੇ, ਆ ਮੈਂ ਆ ਮੈਂ ਰੱਖ ਲਾਂ।
ਧੰਨ ਗੁਰੂ ਨਾਨਕ।
ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ ਕਿ
ਵੀਰ ਜੀ, ਧੰਨ ਧੰਨ।
ਜੈਕਾਰਾ ਛੱਡ ਦੇ ਫਿਰ ਬੋਲੇ।
ਬਾਈ, ਇੱਥੇ ਆ ਕੇ ਤਾਂ ਸਭ ਇੱਥੇ ਆ ਕੇ ਪਤਾ ਲੱਗਦਾ ਜ਼ਿੰਦਗੀ ਦਾ।
ਰਾਈਟ ਹੈ ਨਾ?
ਸਤਿ ਅਕਾਲ।
ਪਤਾ ਕੌਣ ਹੈ ਮਨਕੀਰਤ ਔਲਖ ਨੇ ਗਾਣੇ
ਕੀਤਾ।
ਨਾਂ ਵੀ ਲੈ ਲੈ।
ਹਾਂ।
ਆ ਕੌਣ ਲੱਗਦਾ?
ਇਹ ਬੇਲੀ ਮੇਰੇ ਸਾਰੇ।
ਐਮੀ ਵਿਰਕ ਵਰਗਾ ਤਾਂ ਲੱਗਦਾ।
ਮੈਂ ਲੋਕਾਂ ਨੇ
ਗਾਣੇ ਸੁਣਦਾ ਹੁੰਦਾ ਨਾ, ਗਾਣੇ ਸੁਣਦਾ ਹੁੰਦਾ। ਬਾਈ ਜੀ ਆਏ ਆ।
ਹਾਂ।
ਬਾਈ ਜੀ ਆਏ ਆ।
ਮਨਕੀਰਤ ਭਾਈ, ਅੱਖਾਂ ਦੇ ਵਿੱਚ ਹੰਝੂ ਆ, ਤੁਸੀਂ ਮਦਦ ਪਹੁੰਚਾਉਣ ਵਾਸਤੇ ਆਏ ਆ, ਲੋਕ ਬਹੁਤ ਧੰਨਵਾਦ ਵੀ ਕਰ ਰਹੇ ਆ ਤੁਹਾਡਾ।
ਅੱਖਾਂ
ਬਾਈ, ਥੋੜਾ ਪਿੱਛੇ।
ਕੀ ਕਹਿਣਾ ਚਾਹੁੰਦੇ ਹੋ? ਅੱਖਾਂ ਦੇ ਵਿੱਚ ਹੰਝੂ ਆ, ਲੋਕ ਆਸਾਂ ਭਰੀਆਂ ਨਿਗਾਹਾਂ ਨਾਲ ਦੇਖ ਰਹੇ ਜਦੋਂ ਕੋਈ ਗੱਡੀ ਆਉਂਦੀ ਹੈ ਤਾਂ।
ਵੀਰੇ, ਆਪਾਂ ਸੱਚਾਈ ਤੋਂ ਤਾਂ ਬੜਾ ਦੂਰ ਹੈ, ਉੱਥੇ ਬਹਿ ਕੇ ਆਪਾਂ
ਬਲਾ ਬਲਾਜ ਕੇ ਭੱਜ ਜਾਂਦਾ।
ਸੱਚਾਈ ਤੋਂ ਬਹੁਤ ਦੂਰ ਆ ਯਾਰ।
ਜਵਾਨੀ।
ਇਹ ਜਿਹੜਾ ਨਾ ਇਹਨੇ ਮੇਰੇ ਇੱਥੇ ਹੱਥ ਨਹੀਂ ਰੱਖਿਆ ਹਨਾ।
ਬਹੁਤ ਜ਼ਿਆਦਾ ਹੋ ਗਿਆ।
ਆ ਆ ਲੈ ਜਾ, ਮੈਂ ਆ ਲੈ ਜਾ, ਆ ਲੈ ਜਾ, ਦੇ ਲਾ।
ਚੱਲਣਾ ਮੇਰੇ ਨਾਲ?
ਚੱਲਾ।
ਚੱਲ ਆ ਚੱਲੀਏ, ਆ ਜਾ, ਆ ਚੱਲੀਏ।
ਮੈਂ ਵੀ ਵੀ ਛੋੜਾ ਮੈਂ।
ਹੈ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ ਵੀਡੀਓ। ਵਾਕਈ ਹੀ ਅਜਿਹੇ ਪਰਿਵਾਰ ਨੇ ਜੋ ਅੱਜ ਲਾਚਾਰ ਨੇ, ਜੋ ਅੱਜ ਬੇਸਹਾਰਾ ਨੇ, ਜਿਨ੍ਹਾਂ ਨੂੰ ਸਹਾਰੇ ਦੀ ਲੋੜ ਆ। ਬੇਸ਼ੱਕ ਅਰਬਾਂ ਖਰਬਾਂ ਪਤੀ ਜਿਹੜੇ ਲੋਕ ਬੈਠੇ ਨੇ, ਜਿਨ੍ਹਾਂ ਕੋਲ ਖਰਬਾਂ ਰੁਪਈਏ ਨੇ, ਅਰਬਾਂ ਰੁਪਈਏ ਨੇ, ਪਰ ਪੈਸੇ ਦੇਣ ਦੇ ਲਈ ਪੈਸੇ ਨਹੀਂ ਬਲਕਿ ਦਿਲ ਵੀ ਹੋਣਾ ਚਾਹੀਦਾ। ਕਿਉਂਕਿ ਬੇਸ਼ੱਕ ਲੋਕ ਕਈ ਕਹਿ ਦਿੰਦੇ ਨੇ ਕਿ ਪੈਸੇ ਵੰਡ ਰਹੇ ਨੇ ਸਿਰਫ ਦਿਖਾਵੇ ਦੇ ਲਈ, ਪਰ ਉਹਨਾਂ ਲੋਕਾਂ ਨੂੰ ਅਸੀਂ ਵੀ ਇਹ ਗੱਲ ਕਹਿੰਦੇ ਆ ਕਿ ਤੁਸੀਂ ਵੀ ਚਾਰ ਪੈਸੇ ਵੰਡ ਦਿਓ ਦਿਖਾਵੇ ਦੇ ਲਈ। ਤਾਂ ਪੈਸੇ ਵੰਡਣ ਦੇ ਲਈ ਵੀ ਦਿਲ ਚਾਹੀਦਾ, ਪੈਸੇ ਵੰਡਣ ਦੇ ਲਈ ਜ਼ਮੀਰ ਚਾਹੀਦੀ ਆ। ਵਾਕਈ ਹੀ ਮਨਕੀਰਤ ਔਲਖ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਆ। ਮਨਕੀਰਤ ਔਲਖ ਨੇ ਸਾਰੇ ਪੰਜਾਬੀਆਂ ਦਾ ਦਿਲ ਜਿੱਤ ਲਿਆ। ਬੇਸ਼ੱਕ ਪੰਜਾਬ ਦੇ ਵਿੱਚ ਪੰਜਾਬੀ ਕਲਾਕਾਰ ਪੈਦਾ ਨਹੀਂ ਹੋਇਆ, ਹਰਿਆਣੇ ਦਾ ਜਨਮ ਹੈ ਇਸ ਦਾ, ਪਰ ਫਿਰ ਵੀ ਪੰਜਾਬ ਦੇ ਨਾਲ ਇੰਨਾ ਮੋਹ ਦੇਖ ਕੇ ਵਾਕਈ ਦਿਲ ਨੂੰ ਸਕੂਨ ਜ਼ਰੂਰ ਮਿਲਦਾ।